ਉਹ ਰਾਜੇ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਵਤੀਰਾ ਕੀਤਾ ਗਿਆ, ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ। ਤਾਂ ਮੈਂ ਸਰਕਾਰ ਨੇ ਸਗੋਂ ਉਸ ਚੀਜ਼ ਨੂੰ ਆਪਣੇ I T cell ਦੇ ਜ਼ਰੀਏ, I T cell ਦੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੌਲ ਗਦੌਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ 'ਤੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ, ਪਰੰਤੂ ਸੈਂਟਰ ਗੌਰਮੈਂਟ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਕੋਲ ਉਹ ਆਈ ਹੈ, ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ, ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ। ਮਨਸ਼ਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾ ਵੀ ਪਹਿਲਾਂ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ, ਉਹ ਤੋਂ ਜਵਾਬ ਮੰਗਿਆ ਜਾਂਦਾ, ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨਾਂ 'ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹ 'ਤੇ ਫਟਾਫਟ ਕਾਰਵਾਈ ਕਰੋ। ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ, ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਹਾਂ ਅਤੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੇ ਸਾਰੀਆਂ ਚੀਜ਼ਾਂ ਦਾ ਵੇਰਵਾ ਹੈ। ਜੇ ਇਹਨਾਂ ਦੀ ਮਨਸ਼ਾ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ। ਕੋਈ ਵੱਡੀ ਗੱਲ, ਇਹ ਕੋਈ ਇਸ਼ੂ ਨਹੀਂ ਸੀ ਬਹੁਤਾ, ਨਾ ਮੈਨੂੰ ਦੇਣ 'ਚ ਇਤਰਾਜ਼ ਸੀ, ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ 'ਚ ਵੀ ਕੋਈ ਵੱਡੀ ਆਲੋਕਾਰੀ ਨਹੀਂ ਹੋਈ ਵੀ ਉਹਨੇ ਕਿਉਂ ਪੁੱਛ ਲਿਆ। ਪੁੱਛ ਸਕਦੀ ਹੈ ਗੌਰਮੈਂਟ ਔਰ ਆਪਣਾ ਦੱਸਣਾ ਫਰਜ਼ ਵੀ ਬਣਦਾ ਹੈ, ਪਰੰਤੂ ਉਹਦੇ ਲਈ ਕਿੰਨੀ ਕਾਹਲ ਵਿਖਾਈ ਗਈ। ਚੌਦਾਂ ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਔਰ ਅਠਾਰਾਂ ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀ ਐਮ ਦੀ ਡਿਊਟੀ ਲਾ ਜਾਂਦੀ ਹੈ। ਫਿਰ ਬਠਿੰਡੇ ਦਾ ਸੀ ਐਮ ਤਿੰਨ ਅਫਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛਗਿੱਛ ਲਈ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ। ਚਲੋ ਠੀਕ ਹੈ, ਹਸਪਤਾਲ 'ਚ ਪੁੱਛ ਲੈਂਦੇ, ਆਪਾਂ ਉਹਦੇ 'ਚ ਉਹਦਾ ਜਵਾਬ ਵੀ ਦਿੰਦੇ ਹਨ, ਦਿੱਤਾ ਵੀ ਜਵਾਬ, ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ। ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਅਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਬਾਰ-ਬਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਊਂਡ ਕਿੱਥੋਂ ਹੋਇਆ, ਰੈਫਰ ਕਿੱਥੋਂ ਹੋਇਆ, ਇਹ ਫਲਾਣਾ। ਜਦੋਂ ਉਹਨੂੰ ਅਸੀਂ ਕਹੀ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟਰੀਟਮੈਂਟ ਲਿਆ, ਆਉਣ ਸਾਰ ਅਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਦੇ ਉੱਤੇ ਇਹਦੀ ਇਨਫੋਰਮੇਸ਼ਨ ਦੇਤੀ ਹੈ। ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ? ਬਠਿੰਡਾ ਨਾਲ ਜਦੋਂ ਸਾਡਾ ਵਖੂਆ ਹੀ ਨਹੀਂ ਪੈਂਦਾ, ਸਾਡਾ ਬਠਿੰਡਾ ਨਾਲ ਕੀ ਮਤਲਬ? ਅਸੀਂ ਕੇਵਲ ਤੇ ਕੇਵਲ ਇਹਨਾਂ ਕੋਲੇ ਫੋਰ ਮੰਥ ਦੇ ਵਿੱਚ ਆਏ ਹਾਂ ਤਾਂ ਔਰ ਅਸੀਂ ਇਹਨਾਂ ਤੋਂ ਉਦੋਂ ਦਾ ਟਰੀਟਮੈਂਟ ਜਿਹੜਾ ਲੈ ਰਹੇ ਹਾਂ ਉਹਦਾ ਤੁਹਾਨੂੰ ਸਾਰਾ ਰਿਕਾਰਡ ਦੇਤਾ। ਤਾਂ ਕਰਕੇ ਉਹਨਾਂ ਦਾ ਵਤੀਰਾ ਜਿਹੜਾ ਲੱਗਦਾ ਸੀ। ਮੈਂ ਸੀ ਐਮ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ, ਤੁਸੀਂ ਸਾਨੂੰ ਇੰਨੇ ਮੂਰਖ ਨਾ ਸਮਝੋ। ਹਰ ਕਿਸਾਨ, ਹਰ ਵਪਾਰੀ ਦਾ ਬੇਟਾ ਅੱਜ ਕੱਲ੍ਹ ਪੜ੍ਹਿਆ ਲਿਖਿਆ ਅਤੇ ਸਾਨੂੰ ਜਿਸ ਕਿਤੋਂ ਵੀ ਕਿਤੋਂ ਦਿੱਕਤ ਆਉਂਦੀ ਹੈ ਅਸੀਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਹਾਂ। ਤੁਸੀਂ ਇੰਡੀਆ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਦਸ ਮੁਲਕਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ।
ਤਾਂ ਇਸ ਕਰਕੇ ਕੋਈ ਬੰਦਾ ਭੁਲੇਖੇ ਦੇ ਵਿੱਚ ਨਹੀਂ। ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਇੱਧਰ ਨੂੰ ਪੈਰ ਪੁੱਟਿਆ ਸੀ। ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ। ਜਦੋਂ ਉਹਨਾਂ ਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲਾਉ ਨਹੀਂ ਕੀਤਾ, ਫੇਰ ਹੀ ਅਸੀਂ ਬਾਹਰ ਵੱਲ ਰੁੱਖ ਕੀਤਾ ਸੀ।
ਕਹੋਗੇ ਜਿਹੜੇ ਇਨਸਾਫ ਵੇਲੇ ਮਿਲਣਾ ਵੀ ਨਹੀਂ ਚਾਹੁੰਦੇ ਸੀ, ਹੁਣ ਫੋਟੋਆਂ ਖਿਚਵਾਉਣ ਲਈ ਲੇਲੜੀਆਂ ਕੱਢ ਰਹੇ ਨੇ ਨੇਤਾ ਜੀ?
ਦੇਖੋ ਜੀ, ਇਹ ਤਾਂ ਤੁਸੀਂ ਮੇਰੇ ਨਾਲੋਂ ਵੱਧ ਸਮਾਜ ਦੇ ਵਿੱਚ ਵਿਚਰਦੇ, ਤੁਹਾਨੂੰ ਵੱਧ ਪਤਾ ਹੋ ਤਾਂ ਰਿਹਾ, ਪਰ ਹੁਣ ਇਹਦਾ ਮੇਰੇ ਕੋਲੇ ਵੀ ਕੋਈ ਸਾਰਥਕ ਹੱਲ ਨਹੀਂ ਇਸ ਗੱਲ ਦਾ, ਕਿਉਂਕਿ ਜੋ ਜਿਹੜੀ ਨੇੜਤਾ ਹੁਣ ਦਿਖਾ ਰਹੇ ਨੇ, ਇਹਨਾਂ ਨੇ ਪਹਿਲਾਂ ਮੈਨੂੰ ਸਾਰੇ ਇਗਨੋਰ ਕਰਦੇ ਆ। ਚਲੋ ਜਿੱਦਾਂ ਦਾ ਹੈਗਾ ਜੀ, ਆਪਾਂ ਕੀ ਕਰ ਸਕਦੇ ਇਹਦੇ ਬਾਰੇ।
ਜਿਹੜੀ ਜਿਹੜੀ ਜਾਣਕਾਰੀ ਵਿਭਾਗ ਮੰਗ ਰਿਹਾ ਸੀ, ਦੱਸ ਦਿੱਤਾ ਉਹਨਾਂ ਨੂੰ ਵੀ ਅ, ਦਿੱਤੀ ਹੈ ਜਾਣਕਾਰੀ ਵੀ ਜਿਹੜਾ ਅ, ਬਾਹਰ ਕਰਾਇਆ ਤੁਸੀਂ ਟ੍ਰੀਟਮੈਂਟ?
ਟ੍ਰੀਟਮੈਂਟ ਵਿਦੇਸ਼।
ਬੇਟਾ, ਆਪਣੇ ਕੋਲੇ ਛਪਾਉਣ ਲਈ ਕੁਛ ਹੀ ਨਹੀਂ ਸੀ। ਦੇਖੋ ਮੇਰੀ ਗੱਲ ਸੁਣ, ਮੈਂ ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀ ਜਦੋਂ ਮੇਰੇ ਕੋਲੇ ਗਏ, ਮੈਂ ਜਿੱਥੋਂ ਕਰਵਾ ਕੇ ਆਇਆ ਉਸ ਡਾਕਟਰ ਦਾ ਐਡਰੈਸ ਦੇਤਾ, ਉਹਦੀ ਈਮੇਲ I D ਦੇਤੀ, ਉਹਦਾ ਉਸ ਕੰਟਰੀ ਦਾ ਨਾਂ ਦੱਸਤਾ, ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ, ਜੋ ਅਸੀਂ ਇਹ ਕਰਵਾਉਣ ਦੇ ਪੈਸੇ ਪੇ ਕੀਤੇ, ਉਹਦਾ ਬੈਂਕ ਖਾਤਾ ਦੱਸਤਾ, ਕਿੰਨੀ ਰਕਮ ਉਹਦੇ 'ਚ ਅਸੀਂ ਪਵਾਈ ਉਹ ਦੱਸਤੀ। ਤਾਂ ਹੋਰ ਹੋਰ ਸਾਡੇ ਕੋਲ ਕੀ ਜਾਣਕਾਰੀ ਸੀ? ਅੱਛਾ, ਜੇ ਕੋਈ ਸਾਨੂੰ ਲੋੜ ਪੈਂਦੀ ਸੀ, ਉਹ WhatsApp ਕਾਲ ਤੇ ਸਾਨੂੰ ਦੱਸਦੇ ਸੀ, ਹੁਣ ਆਹ ਟੈਸਟ ਕਰਵਾ ਲਓ, ਆਹ ਇੰਜੈਕਸ਼ਨ ਲਾ ਲਓ, ਆਹ ਗੋਲੀ ਦੇ ਦਿਓ, ਉਹ ਦੇਈ ਗਏ ਜਿੱਦਾਂ ਕੋਈ ਕਰਦੇ ਸੀ। ਫਿਰ ਵੀ ਕੋਈ ਹੋਰ ਜ਼ਿਆਦਾ ਕੋਈ ਦਿੱਕਤ ਆਉਂਦੀ ਸੀ ਤਾਂ ਜਿਵੇਂ ਬਠਿੰਡੇ ਵਾਲੇ ਡਾਕਟਰ ਹੈ, ਉਹਨਾਂ ਦੀ ਰਾਏ ਲੈ ਲੈਂਦੇ ਸੀ ਜਾ ਕੇ, ਉਹਨਾਂ ਨੇ ਉਹਨਾਂ ਨੇ ਸਾਨੂੰ ਸੰਭਾਲਿਆ ਵਧੀਆ ਤਰੀਕੇ ਦੇ ਨਾਲ।